ਆਗਾਮੀ ਲੋਕ ਸਭਾ ਚੋਣਾਂ 2040 ਦੇ ਮੱਦੇਨਜ਼ਰ ਇਲਾਕੇ ਵਿੱਚ ਅਮਨ ਕਾਨੂੰਨ ਬਰਕਰਾਰ ਰੱਖਣ ਲਈ ਐਸਐਸਪੀ ਜਲੰਧਰ ਦਿਹਾਤੀ ਦੇ ਹੁਕਮਾਂ ਮੁਤਾਬਕ ਐਸਐਚਓ ਲੋਹੀਆਂ ਬਖਸ਼ੀਸ਼ ਸਿੰਘ ਵੱਲੋਂ ਆਪਣੀ ਪੁਲਿਸ ਪਾਰਟੀ ਸਮੇਤ ਸੁਲਤਾਨਪੁਰ ਲੋਧੀ ਵਾਲੇ ਫਾਟਕ ਤੇ ਇੱਕ ਵਿਸ਼ੇਸ਼ ਨਾਕਾਬੰਦੀ ਕਰਕੇ ਵਾਹਨਾਂ ਦੀ ਚੈਕਿੰਗ ਕੀਤੀ ਗਈ। ਪੁਲਿਸ ਪਾਰਟੀ ਵੱਲੋਂ ਵਾਹਨਾਂ ਦੀ ਚੈਕਿੰਗ ਦੌਰਾਨ ਅਧੂਰੇ ਦਸਤਾਵੇਜ਼ ਵਾਲੇ ਵਾਹਨਾਂ ਅਤੇ ਬਿਨਾਂ ਨੰਬਰ ਪਲੇਟ ਵਾਲੇ ਵਾਹਨਾਂ ਦੇ ਚਲਾਨ ਕੀਤੇ ਗਏ। ਇਸ ਮੌਕੇ ਐਸਐਚਓ ਨੇ ਕਿਹਾ ਕਿ ਇਲਾਕੇ ਦੀ ਸੁਰੱਖਿਆ ਲਈ ਪੁਲਿਸ ਪੂਰੀ ਤਰ੍ਹਾਂ ਵਚਨਬੱਧ ਹੈ ਅਤੇ ਕਿਸੇ ਨੂੰ ਵੀ ਇਲਾਕੇ ਵਿੱਚ ਅਮਨ ਕਾਨੂੰਨ ਭੰਗ ਕਰਨ ਦੀ ਇਜਾਜ਼ਤ ਨਹੀਂ ਦਿੱਤੀ ਜਾਵੇਗੀ। ਇਸ ਬਾਬਤ ਐਸਐਚਓ ਲੋਹੀਆਂ ਬਖਸ਼ੀਸ਼ ਸਿੰਘ ਵੱਲੋਂ ਹੋਰ ਵੀ ਜਾਣਕਾਰੀ ਸਾਂਝੀ ਕੀਤੀ ਗਈ।
ਅੱਜ ਆਗਾਮੀ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅਸੀਂ ਸੁਲਤਾਨਪੁਰ ਲੋਧੀ, ਜਿਹੜਾ ਬਹੁਤ ਹੀ ਰਸ਼ ਵਾਲਾ ਚੌਕ ਹੈਗਾ ਵਾ, ਉੱਥੇ ਨਾਕਾਬੰਦੀ ਕੀਤੀ ਹੋਈ ਜੀ, ਕੋਰਡਨ ਕਰਕੇ ਤੇ ਸਰਚ ਕਰ ਰਹੇ ਹਾਂ। ਉਹਦੇ ਵਿੱਚ ਸਪੈਸ਼ਲ ਜਿਹੜੀ ਮੁਹਿੰਮ ਸਾਡੀ ਅੱਜ ਦੀ ਹੈਗੀ ਆ, ਉਹ ਜਿਹੜੇ ਟੂ ਵੀਲਰ ਹੈਗੇ ਆ, ਇਹਦੇ ਵਿੱਚ ਮੂੰਹ ਲਪੇਟ ਕੇ ਚੱਲਣ ਵਾਲੇ ਜਿਹੜੇ ਹੈਗੇ ਆ ਜਾਂ ਪਿੱਛੋਂ ਨੰਬਰ ਪਲੇਟਾਂ ਲਾਹ ਕੇ, ਉਹਨਾਂ ਦੇ ਖਿਲਾਫ ਆ। ਹੁਣ ਤੱਕ ਅਸੀਂ ਜਿਹੜਾ ਹੈਗਾ ਵਾ ਉਹ ਪੰਜ ਚਲਾਨ ਕਰਤੇ ਆ ਤੇ ਅਜੇ ਅਸੀਂ 8 ਵਜੇ ਤੱਕ ਇਹੀ ਜਿਹੜੀ ਮੁਹਿੰਮ ਹੈਗੀ ਆ ਉਹ ਵੱਡੇ ਪੱਧਰ ਤੇ ਚਲਾ ਰਹੇ ਹੈਗੇ ਆ। ਮੇਰੇ ਇਸ ਵੇਲੇ 12 ਜਿਹੜੇ ਨੌਜਵਾਨ ਹੈਗੇ ਆ ਉਹ ਨਾਕਾਬੰਦੀ ਦੇ ਉੱਤੇ ਆ ਤੇ ਚੰਗਾ ਰਿਜ਼ਲਟ ਰਵਾਂਗੇ। ਆਸ ਕਰਦੇ ਹੈਗੇ ਆ ਕਿ ਆਉਣ ਵਾਲੀਆਂ ਜਿਹੜੀਆਂ ਚੋਣਾਂ ਹੈਗੀਆਂ ਬਹੁਤ ਹੀ ਸ਼ਾਂਤਮਈ ਤੇ ਟਰਾਂਸਪੇਰੈਂਟ ਤੇ ਫ੍ਰੀ ਐਂਡ ਫੇਅਰ ਕਰਾਵਾਂਗੇ ਔਰ ਕੋਈ ਵੀ ਲੋਕ ਜਿਹੜੇ ਹੈਗੇ ਆ ਉਹ ਇਹ ਨਹੀਂ ਮਹਿਸੂਸ ਕਰਨਗੇ ਕਿ ਜੇ ਅਸੀਂ ਵੋਟ ਪਾਉਣ ਗਏ ਹਾਂ ਸਾਨੂੰ ਕਿਸੇ ਤਰ੍ਹਾਂ ਦੀ ਅਸੁਰੱਖਿਅਤਾ ਹੈਗੀ ਆ। ਇਲਾਕਾ ਨਿਵਾਸੀਆਂ ਨੂੰ ਸੰਦੇਸ਼ ਤੋਂ ਪਹਿਲਾਂ ਮੈਂ ਧੰਨਵਾਦ ਦੇਣਾ ਚਾਹੁੰਦਾ ਹੈਗਾ ਕਿ ਸਭ ਤੋਂ ਪਹਿਲਾਂ ਸਾਡੇ ਥਾਣੇ ਦੇ ਜਿਹੜੇ ਲਾਇਸੈਂਸ ਹੋਲਡਰ ਸੀਗੇ, ਜਿਨ੍ਹਾਂ ਦੇ ਕੋਲ ਲਾਇਸੈਂਸ ਅਸਲਾ ਸੀਗਾ, ਸਭ ਤੋਂ ਪਹਿਲਾਂ ਮੇਰੇ ਥਾਣੇ ਦੇ ਲੋਕਾਂ ਨੇ, ਜਿਹੜੇ ਸਰਦਾਰਾਂ ਨੇ ਅਸਲਾ ਜਿਹੜਾ ਵਾ ਉਹ ਜਮ੍ਹਾਂ ਕਰਵਾਇਆ, ਉਹਦੇ ਵਾਸਤੇ ਧੰਨਵਾਦ। ਤੇ ਅੱਗੋਂ ਵੀ ਮੈਂ ਆਸ ਰੱਖਦਾ ਹੈਗਾ ਵਾਂ ਕਿ ਇੱਦਾਂ ਹੀ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਜਿਹੜੀਆਂ ਹਦਾਇਤਾਂ ਹੈਗੀਆਂ ਵਾ, ਸਾਰੇ ਲੋਕ ਪੜ੍ਹੇ ਲਿਖੇ ਹੈਗੇ ਆ ਜੀ, ਹਰ ਘਰ ਦੇ ਵਿੱਚ ਜਿਹੜਾ ਹੈਗਾ ਵਾ ਉਹ ਹਰ ਇੱਕ ਤਰੀਕੇ ਮਾਧਿਅਮ ਦੇ ਨਾਲ ਜਿਹੜੇ ਉਹ ਸੰਦੇਸ਼ ਪਹੁੰਚ ਰਹੇ ਹੈਗੇ ਆ, ਉਹਨਾਂ ਦੀ ਪਾਲਣਾ ਕਰਨੀ ਹੈਗੀ ਆ। ਵੋਟ ਦੇ ਅਧਿਕਾਰ ਦੀ ਹਰ ਇੱਕ ਨੇ ਵਰਤੋਂ ਕਰਨੀ ਆ। ਵੋਟ ਪਾਉਣ ਤੋਂ ਬਗੈਰ ਕੋਈ ਨਾ ਰਵੇ ਘਰ ਦੇ ਵਿੱਚ, ਜਿਸ ਤਰੀਕੇ ਨਾਲ ਮਰਜ਼ੀ ਉਹ ਵੋਟ ਪਾਉਣ ਵਾਸਤੇ। ਇਸ ਵੇਲੇ ਸਰਕਾਰ ਨੇ ਜਿਹੜਾ ਹੈਗਾ ਵਾ ਵੋਟਰ ਨੂੰ ਘਰੋਂ ਲੈ ਕੇ ਜਾਣ ਵਾਸਤੇ ਸੁਵਿਧਾਵਾਂ ਜਿਹੜੀਆਂ ਹੈਗੀਆਂ ਵਾ ਉਹ ਦਿੱਤੀਆਂ ਹੈਗੀਆਂ ਤੇ ਉਹ ਫੋਨ ਕਰ ਸਕਦਾ। ਅਸੀਂ ਟੋਲ ਫ੍ਰੀ ਨੰਬਰ ਵੀ ਜਾਰੀ ਕਰਾਂਗੇ, ਉਹਨਾਂ ਨੰਬਰਾਂ ਤੇ ਫੋਨ ਕਰੋ। ਜਿਹੜਾ ਵੋਟਰ ਕਿਤੇ ਅੱਗੇ ਪਿੱਛੇ ਹੈਗਾ ਵਾ ਸਾਡੀ ਜੁਰਿਸਡਿਕਸ਼ਨ ਦੇ ਵਿੱਚ, ਉਹਨੂੰ ਅਸੀਂ ਉੱਥੋਂ ਲੈ ਕੇ ਉਹਦੇ ਨੇੜਾ ਬੂਥ ਹੈਗਾ ਉੱਥੇ ਵੋਟ ਪਵਾਵਾਂਗੇ।
ਲੋਹੀਆਂ ਖਾਸ ਤੋਂ ਪ੍ਰੀਤਮ ਸਿੰਘ ਪ੍ਰੀਤ ਦੀ ਖਾਸ ਰਿਪੋਰਟ।